ਕੀ ਕੋਈ ਫੜੇਗਾ ਇਸ ਪਰਿਵਾਰ ਦਾ ਹੱਥ? ਜਲਾਲਾਬਾਦ ਦੇ ਪਿੰਡ ਮੋਹਕਮ ਅਰਾਈਆਂ ਦੇ ਇੱਕ ਗਰੀਬ ਪਰਿਵਾਰ ਦਾ ਜਲਾਲਾਬਾਦ ਦੇ ਸਮਾਜ ਸੇਵੀਆਂ ਨੇ ਫੜਿਆ ਹੱਥ। ਜਾਣਕਾਰੀ ਮੁਤਾਬਕ ਪਿੰਡ ਮੋਹਕਮ ਅਰਾਈਆਂ ਦੇ ਇੱਕ ਗਰੀਬ ਪਰਿਵਾਰ ਦੀ ਸਮਾਜ ਸੇਵੀ ਅਤੇ ਪੰਜਾਬ ਕਿਸਾਨ ਸਭਾ ਦੇ ਸੂਬਾ ਪ੍ਰਧਾਨ ਅਸ਼ੋਕ ਕੰਬੋਜ, ਸਮਾਜ ਸੇਵੀ ਅਤੇ ਮੋਬਾਈਲ ਯੂਨੀਅਨ ਦੇ ਪ੍ਰਧਾਨ ਕਾਕਾ ਸਿਡਾਣਾ, ਸਮਾਜ ਸੇਵੀ ਤਨਵੀਰ ਮਲਿਕ ਅਤੇ ਹੋਰ ਸਮਾਜ ਸੇਵੀਆਂ ਵੱਲੋਂ ਇੱਕ ਗਰੀਬ ਪਰਿਵਾਰ ਦੀ ਲੜਕੀ ਦੇ ਵਿਆਹ ਲਈ ਰਾਸ਼ਨ ਦੀ ਸੇਵਾ ਕੀਤੀ ਗਈ। ਇਸ ਮੌਕੇ ਸਮਾਜ ਸੇਵੀਆਂ ਨੇ ਗਰੀਬ ਪਰਿਵਾਰ ਦੇ ਘਰ ਦੇ ਹਾਲਾਤ ਦੇਖਦਿਆਂ ਹੋਇਆਂ ਆਮ ਲੋਕਾਂ ਨੂੰ ਇਸ ਪਰਿਵਾਰ ਦੀ ਸੇਵਾ ਲਈ ਅੱਗੇ ਆਉਣ ਲਈ ਕਿਹਾ, ਤੁਸੀਂ ਵੀ ਜ਼ਰੂਰ ਕਰੋ ਸੇਵਾ।
ਸਾਡੇ ਸਾਥੀ ਪ੍ਰਧਾਨ ਜੀ ਸਿਡਾਣਾ ਸਾਹਿਬ, ਮੋਬਾਈਲ ਯੂਨੀਅਨ ਦੇ ਪ੍ਰਧਾਨ ਜੀ ਤਨਵੀਰ ਜੀ, ਅਜੇ ਕੁਮਾਰ ਜੀ, ਯਸ਼ ਚੌਹਾਨ ਜੀ, ਕੋਈ ਸਾਡੇ ਵੱਲੋਂ ਕਰਿਆਨੇ ਦਾ ਸਮਾਨ ਦੀ ਲਿਸਟ ਭੇਜੀ ਗਈ ਸੀ। ਬੇਹੱਦ ਲੋੜਵੰਦ ਪਰਿਵਾਰ ਪਿੰਡ ਮੋਹਕਮ ਅਰਾਈਆਂ ਤੋਂ ਪੰਮੇ ਨੇ ਸੰਪਰਕ ਕੀਤਾ ਸੀ ਵੀ ਬੇਹੱਦ ਲੋੜਵੰਦ ਪਰਿਵਾਰ ਏ, ਉਹਨਾਂ ਦੀ ਬੱਚੀ ਦੀ ਸ਼ਾਦੀ ਏ ਤੇ ਆਹ ਸਮਾਨ ਦੀ ਸਾਨੂੰ ਲੋੜ ਏ। ਅਸੀਂ ਇਹ ਮਦਦ ਕੀਤੀ, ਕੋਈ ਪਿੰਡ ਵੱਲੋਂ ਸਾਡੇ ਸੱਜਣ ਸਾਥੀ ਕਰਾ ਰਹੇ ਨੇ। ਵਾਕਈ ਲੋੜਵੰਦ ਪਰਿਵਾਰ ਏ। ਤੁਹਾਡੇ ਜਰੀਏ ਅਸੀਂ ਹੋਰ ਕਹਿ ਦਿਆਂਗੇ ਵੀ ਹੋਰ ਕਿਸੇ ਨੇ ਕੋਈ ਸਮਾਨ ਦੇਣਾ ਹੋਵੇ, ਕਰਿਆਨੇ ਦਾ ਸਮਾਨ ਤਾਂ ਇਹਨਾਂ ਸਾਰੇ ਸਾਥੀਆਂ ਦਾ, ਜਿਨ੍ਹਾਂ ਜਿਨ੍ਹਾਂ ਯਸ਼ ਚੌਹਾਨ ਜੀ, ਅਜੇ ਜੀ, ਸਿਡਾਣਾ ਸਾਹਿਬ ਜੀ ਦੀ ਮਦਦ ਦੇ ਨਾਲ, ਅਸੀਂ ਤਨਵੀਰ ਦੀ ਮਦਦ ਦੇ ਨਾਲ ਦੇ ਚੱਲੇ ਹਾਂ। ਹੋਰ ਜਿਹੜਾ ਕੋਈ ਸਮਾਨ ਦੇਣਾ ਹੋਵੇ, ਪਿੰਡ ਮੋਹਕਮ ਅਰਾਈਆਂ ਦੇ ਨੇੜੇ ਹੀ ਹੈਗਾ, ਉਤਰਦਿਆਂ ਨਾਲ ਹੀ ਇਹਨਾਂ ਦਾ ਘਰ ਏ। ਜੋ ਉਹਨਾਂ ਨਾਲ ਸੰਪਰਕ ਕਰ ਲਓ, ਇਹਨਾਂ ਨਾਲ ਕਰ ਲਓ, ਸਾਡੇ ਨਾਲ ਪੰਨੂ ਜੀ ਨਾਲ ਸੰਪਰਕ ਕਰ ਲਓ। ਜਿੰਨੀ ਵੀ ਹੋ ਸਕਦੇ ਕਿਸੇ ਕੋਲ ਵੱਧ ਤੋਂ ਵੱਧ ਲੋੜਵੰਦ ਪਰਿਵਾਰਾਂ ਦੀ ਮਦਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਪ੍ਰਧਾਨ ਜੀ ਵੱਲੋਂ ਇੱਕ ਗਰੀਬ ਪਰਿਵਾਰ ਦੀ ਜਿਹੜੀ ਬੇਟੀ ਦੀ ਸ਼ਾਦੀ ਹੈ ਜਿਹੜੀ, ਉਹਦੀ ਇੱਕ ਪੋਸਟ ਪਾਈ ਗਈ ਸੀ। ਅੱਜ ਉਹਨਾਂ ਨਾਲ ਸੰਪਰਕ ਕੀਤਾ, ਆ ਕੇ ਹੋਰ ਪਰਿਵਾਰ ਦਾ ਹਾਲ ਦੇਖਿਆ, ਕਾਫੀ ਪਰਿਵਾਰ ਗਰੀਬ ਹੈ ਤੇ ਅੱਜ ਕੋਸ਼ਿਸ਼ ਕੀਤੀ ਇੱਕ ਛੋਟੀ ਜਿਹੀ ਕਿ ਇਹਨਾਂ ਨੂੰ ਇੱਕ ਵਾਰੀ ਜਿਹੜਾ ਰਾਸ਼ਨ ਜੋ ਕਰਿਆਨੇ ਦਾ ਸਮਾਨ ਅਸੀਂ ਦੇ ਕੇ ਚੱਲੇ ਹਾਂ। ਔਰ ਬਾਕੀ ਵੀ ਸੰਸਥਾਵਾਂ ਨੂੰ ਔਰ ਬਾਕੀ ਵੀ ਸੱਜਣਾਂ ਨੂੰ ਅਪੀਲ ਹੀ ਹੈ ਕਿ ਇਹੋ ਜਿਹੇ ਚੰਗੇ ਉਪਰਾਲਿਆਂ ਵਿੱਚ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਚੀਜ਼ ਦੇ ਵਿੱਚ ਆਪਾਂ ਨੂੰ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਆਪਣੀ ਬੈਲਟ ਪੱਟੀ ਹੈ ਜਲਾਲਾਬਾਦ ਦੇ ਵਿੱਚ ਬਹੁਤ ਗਰੀਬ ਤੋਂ ਗਰੀਬ ਪਰਿਵਾਰ ਜੋ ਇੱਥੇ ਬੈਠੇ ਹੈ, ਆਪਣੇ ਥੋੜ੍ਹੇ ਥੋੜ੍ਹੇ ਤਿਲ ਫੁੱਲ ਦਿੱਤਿਆਂ ਇਹਨਾਂ ਪਰਿਵਾਰਾਂ ਦਾ ਜੋ ਰਾਸ਼ਨ ਦੇ ਨਾਲ ਇਹਨਾਂ ਦੇ ਘਰ ਪਰਿਵਾਰ ਵਧੀਆ ਤੇ ਜਿਹੜਾ ਵਿਆਹ ਦਾ ਜਿਹੜਾ ਪ੍ਰੋਗਰਾਮ ਵਧੀਆ ਹੋ ਜਾਂਦਾ ਹੈ। ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਹੀ ਕਰਾਂਗਾ ਕਿ ਆਪਾਂ ਸਾਰੇ ਭਰਾਵਾਂ ਨੂੰ ਇਸ ਚੀਜ਼ ਦੇ ਵਿੱਚ ਯੋਗਦਾਨ ਦੇਣਾ ਚਾਹੀਦਾ ਰਲ ਮਿਲ ਕੇ।
ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਅਤੀ ਧੰਨਵਾਦੀ ਹਾਂ ਸਾਡੇ ਅਸ਼ੋਕ ਕੰਬੋਜ ਜੀ, ਕਾਕਾ ਸਿਡਾਣਾ ਜੀ ਔਰ ਸਾਡੀ ਸ੍ਰੀ ਮਲਕ ਸਾਹਿਬ ਅਤੇ ਸਾਡੇ ਸਾਰੇ ਸੱਜਣਾਂ ਦਾ, ਜਿਨ੍ਹਾਂ ਨੇ ਸਾਡੇ ਅੱਜ ਇਸ ਪਿੰਡ ਦੇ ਵਿੱਚ ਸਾਡੀ ਭੂਆ ਹੀ ਲੱਗਦੀ ਏ ਤੇ ਬਹੁਤ ਹੀ ਗਰੀਬ ਪਰਿਵਾਰ ਏ ਤੇ ਦੁੱਖਾਂ ਦਾ ਮਾਰਿਆ ਪਰਿਵਾਰ ਗਿਣ ਲਓ। ਤੇ ਇਸ ਕਰਕੇ ਜਿੰਨੀ ਵੀ ਵੱਧ ਤੋਂ ਵੱਧ ਸੰਗਤਾਂ ਨੂੰ ਚਾਹੀਦਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਔਰ ਲੜਕੀ ਦੀ ਸ਼ਾਦੀ ਹੈ ਤੇ ਲੜਕੀ ਦੀ ਸ਼ਾਦੀ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇ ਕੇ ਸੋਹਣਾ ਇਹਦੇ ਦਾ ਵਿਆਹ ਕੀਤਾ ਜਾਵੇ, ਜਿਹਦੇ ਨਾਲ ਪਤਾ ਲੱਗੇ ਕਿ ਅੱਜ ਧੀ ਦਾ ਵਿਆਹ ਕੀਤਾ ਤੇ ਬਹੁਤ ਵਧੀਆ ਜਿਹੜਾ ਸੋਹਣਾ ਕੀਤਾ। ਜਿਵੇਂ ਬਾਬਾ ਫਰੀਦ ਜੀ ਨੇ ਦੀ ਲੜਕੀ ਦਾ ਵਿਆਹ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੇ, ਤੇ ਉਹਨਾਂ ਤੇ ਉਸੇ ਤਰ੍ਹਾਂ ਹੀ ਕਿਤੇ ਮਹਾਰਾਜ ਮਿਹਰ ਕਰੇ, ਸੰਗਤਾਂ ਦੇ ਤਿਲ ਫੁੱਲ ਨਾਲ, ਆਂਹਦੇ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਹੈ। ਤੇ ਕੋਈ 500-500 ਰੁਪਈਆ ਵੀ ਮੰਨ ਲਓ ਅਸੀਂ ਪਾਈਏ, ਸਾਰੀਆਂ ਸੰਗਤਾਂ ਰਲ ਮਿਲ ਕੇ 500, 1000, ਕੋਈ ਜਿੰਨਾ ਵੱਧ ਤੋਂ ਵੱਧ ਦਾਨੀ ਦੇਣ ਦਾ ਹੋਵੇ, ਤੇ ਇਹਨਾਂ ਦੀ ਲੜਕੀ ਦੇ ਜਿਹੜਾ ਵਿਆਹ ਉਹ ਬੜੇ ਸੋਹਣੇ ਢੰਗ ਨਾਲ ਤੇ ਵਧੀਆ ਵਿਆਹ ਹੋਵੇ ਤੇ ਉਹਦੀ ਇੱਕ ਮਿਸਾਲ ਕਾਇਮ ਹੋਵੇ, ਕਿਉਂਕਿ ਸਾਡੇ ਜਲਾਲਾਬਾਦ ਦੇ ਵਿੱਚ ਦਾਨੀ ਵੀਰ ਸੱਜਣ ਬਹੁਤ ਨੇ ਔਰ ਬੜੇ ਹੀ ਜਿਹੜੇ ਨੇ ਉਪਰਾਲੇ ਕਰ ਰਹੇ ਨੇ। ਇਹਨਾਂ ਵਾਸਤੇ ਜ਼ਰੂਰ ਸੋਚਣਾ ਚਾਹੀਦਾ ਹੈ, ਕਿਉਂਕਿ ਇਹ ਲੜਕੀ ਦੀ ਸ਼ਾਦੀ ਔਰ ਸ਼ਾਦੀ ਇਹਨਾਂ ਵਿਚਾਰਿਆਂ ਕੋਲੇ ਆਪਦਾ ਮਤਲਬ ਰੋਟੀ ਦਾ ਜੁਗਾੜ ਵੀ ਮਸਾਂ ਹੀ ਹੈ। ਤੇ ਇੱਕ ਇਹਨਾਂ ਦੀ ਲੜਕੀ ਜਿਹੜੀ ਸੀ, ਜਿਹਦੀ ਇਹ ਗਾਂਹ ਲੜਕੀ ਏ, ਉਹ ਵਿਚਾਰੀ ਆਪ ਬਿਮਾਰ ਏ, ਉਹਦਾ ਆਪਰੇਸ਼ਨ ਹੋਇਆ ਹੈ। ਤੋ ਇਸ ਕਰਕੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਔਰ ਮੈਂ ਆਪਣੇ ਪਿੰਡ ਦੇ ਵੀ ਸਾਡੇ ਜਿੰਨੇ ਵੀ ਸਾਡੇ ਜ਼ਿਮੀਂਦਾਰ ਪਰਿਵਾਰ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਜੋ ਜਿੰਨਾ ਵੱਧ ਤੋਂ ਵੱਧ ਕੋਈ 15-20 ਹਜ਼ਾਰ ਰੁਪਈਆ ਆਪਾਂ ਵੀ ਇਕੱਠਾ ਕਰਕੇ ਇਹਨਾਂ ਨੂੰ ਦਈਏ, ਜਿਹਦੇ ਨਾਲ ਇਹਨਾਂ ਦਾ ਸੋਹਣਾ ਵਿਆਹ ਹੋ ਸਕੇ। ਸੋ ਸਾਰੀ ਸੰਗਤ ਨੂੰ ਫਿਰ ਮੇਰੇ ਵੱਲੋਂ ਅਪੀਲ ਹੈ, ਅਸ਼ੋਕ ਕੰਬੋਜ ਜੀ ਹੋ ਗਏ, ਸਾਰੇ ਹੋ ਗਏ, ਸਾਰਿਆਂ ਵੱਲੋਂ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਲੜਕੀ ਦੋਹਤਰੀ ਹੈ, ਬਹੁਤ ਗਰੀਬ ਹੈ ਮੇਰੀ ਧੀ, ਉਹਦਾ ਆਪਰੇਸ਼ਨ ਹੋਇਆ 10 ਦਿਨ ਪਹਿਲੇ, ਤੇ ਅਸੀਂ ਲੜਕੀ ਮੰਗੀ ਸੀ, ਉਹਨਾਂ ਸਾਡੇ ਕੋਲ ਸ਼ਾਦੀ ਮੰਗ ਲਈ ਤੇ ਅਸੀਂ ਆਖਿਆ ਵੀ ਸਾਰਿਆਂ ਨੂੰ ਹੱਥ ਪੈਰ ਭੈਣਾਂ ਭਰਾਵਾਂ ਨੂੰ ਜੋੜ ਤੇ ਧੀਆਂ ਪੁੱਤਾਂ ਨੂੰ ਅਸੀਂ ਆਖਿਆ ਚੱਲ ਆਪਾਂ ਇੱਕ ਛੱਪਰ ਡਿੱਗਿਆ ਨਾ, ਇੱਕ ਇੱਕ ਹੱਥ ਪਾਈਏ ਨਾ ਤਾਂ ਆਪਾਂ ਖੜਾ ਕਰ ਲਓ।
ਅੱਜ ਸਮਾਜ ਸੇਵੀ ਤੁਹਾਡੇ ਘਰ ਆਏ ਨੇ, ਰਾਸ਼ਨ ਦੇ ਕੇ ਚੱਲੇ ਨੇ।
ਚੱਲੇ ਨੇ।
ਕੀ ਕਹੋਗੇ?
ਹਾਂ, ਇਵੇਂ ਕਹਾਂਗੇ ਵੀ ਹਾਰੀ ਕਮੇਟੀ ਵਾਲੇ, ਨਾਵਾਂ ਤਾਂ ਮੈਂ ਜਾਣਦੀ ਨਹੀਂ, ਭੁੱਲ ਜਾਂਦੀ ਹਾਂ, ਤੇ ਸਾਨੂੰ ਰਾਸ਼ਨ ਦੇ ਤੇ ਚੱਲੇ ਨੇ। ਮੈਂ ਘਰੇ ਗਈ ਸਾਂ ਤੇ ਮੈਨੂੰ ਹਰ ਰਾਸ਼ਨ ਦੇ ਤੇ ਚੱਲੇ।